Hello friends, welcome to your YouTube channel English Family eighty-seven। ਸੋ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਹੜੇ ਆਪਣੇ ਬੀਏ ਭਾਗ ਪਹਿਲਾ, ਦੂਜਾ, ਤੀਜਾ, ਮਤਲਬ ਕਿ ਫਸਟ ਸਮੈਸਟਰ, ਥਰਡ ਸਮੈਸਟਰ ਅਤੇ ਫਿਫਥ ਸਮੈਸਟਰ ਹੈ ਜਿਹੜਾ, ਉਸ ਦੀ Date sheet ਹੈ ਜਿਹੜੀ ਉਹ ਆ ਚੁੱਕੀ ਹੈ। ਬਹੁਤ ਸਾਰੇ ਜਿਹੜੇ ਸਟੂਡੈਂਟਸ ਨੇ, ਬਹੁਤ ਸਾਰੇ ਸਟੂਡੈਂਟਸ ਮੈਨੂੰ ਮੈਸੇਜ ਕਰ ਰਹੇ ਨੇ ਕਿ ਸਾਨੂੰ Date sheet ਹੈ ਜਿਹੜੀ ਉਹ ਤੁਸੀਂ ਦੱਸ ਦੇਵੋ, ਮਤਲਬ ਕਿ ਉਹਨਾਂ ਨੂੰ Date sheet ਹੈ ਜਿਹੜੀ ਉਹ ਦੇਖਣੀ ਨਹੀਂ ਆਉਂਦੀ। ਚਲੋ ਇਹ ਕਾਮਨ ਜਿਹੀ ਗੱਲ ਹੈ, ਬਹੁਤ ਸਾਰੇ ਸਟੂਡੈਂਟਸ ਹੁੰਦੇ ਨੇ ਜਿਨ੍ਹਾਂ ਨੂੰ Date sheet ਮਤਲਬ ਦੇਖਣ ਦਾ ਨਹੀਂ ਪਤਾ ਹੁੰਦਾ, ਇਹ ਕੋਈ ਖਾਸ ਵੱਡੀ ਗੱਲ ਨਹੀਂ ਹੈਗੀ, ਹਨਾ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਕਿਸੇ ਤੋਂ ਵੀ ਤੁਹਾਨੂੰ Date sheet ਪੁੱਛਣ ਦੀ ਜ਼ਰੂਰਤ ਨਹੀਂ। ਆਪਣੇ ਮੋਬਾਈਲ ਦੇ ਵਿੱਚ, ਜੇਕਰ ਤੁਹਾਡੇ ਮੋਬਾਈਲ ਦੇ ਵਿੱਚ ਨੈੱਟ ਚੱਲਦਾ ਹੈ, ਗੂਗਲ ਚੱਲਦਾ ਹੈ, ਤਾਂ ਤੁਸੀਂ ਆਪਣੀ Date sheet ਖੁਦ ਆਪਣੇ ਆਪ ਦੇਖ ਸਕਦੇ ਹੋ ਤੇ ਉਸ ਨੂੰ ਡਾਊਨਲੋਡ ਵੀ ਕਰ ਸਕਦੇ ਹੋ। ਇੱਕ ਵਾਰ ਦੇਖ ਲਓ, ਸਕਰੀਨਸ਼ਾਟ ਵੀ ਲੈ ਸਕਦੇ ਹੋ, ਬਿਲਕੁਲ ਈਜ਼ੀ ਹੈ। ਦੇਖੋ, ਮੇਰੀ ਨਾਲ ਵੀਡੀਓ ਦੇਖਦੇ ਜਾਓ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਦਾ ਜਾਂਦਾ। ਆਪਣਾ ਮੋਬਾਈਲ ਚੱਕੋ, ਨਾਲ ਮੋਬਾਈਲ ਤੇ ਆਪਣੀ Date sheet ਤੁਰੰਤ ਇੱਕ ਮਿੰਟ ਦੇ ਵਿੱਚ ਹੀ ਤੁਸੀਂ ਕੱਢ ਲਵੋਗੇ। ਦੇਖੋ, ਸਭ ਤੋਂ ਪਹਿਲਾਂ how can we check a date sheet? ਬੇਸ਼ੱਕ ਤੁਸੀਂ ਐਮਏ ਚੋਂ, ਬੀਏ ਚੋਂ, ਹਨਾ, ਕਿਸੇ ਵੀ, ਮਤਲਬ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਜੋ ਵੀ ਤੁਸੀਂ ਕੋਰਸ ਕਰ ਰਹੇ ਹੋ, ਹਰ ਇੱਕ ਕੋਰਸ ਦੀ Date sheet ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਦੇਖੋ, ਆਪਣਾ ਮੋਬਾਈਲ ਚੱਕੋ। ਹੁਣ ਤੁਹਾਡੇ ਮੋਬਾਈਲ ਦੇ ਵਿੱਚ ਜਿਸ ਤਰ੍ਹਾਂ ਮੈਂ ਦੱਸਦਾ ਜਾਂਦਾ, ਉਸੇ ਤਰ੍ਹਾਂ ਸਟੈਪ ਫੋਲੋ ਕਰਦੇ ਜਾਓ। ਤੁਹਾਡੇ ਮੋਬਾਈਲ ਦੇ ਵਿੱਚ ਦੇਖੋ ਗੂਗਲ ਚੱਲਦਾ ਹੋਏਗਾ, ਕ੍ਰੋਮ ਚੱਲਦਾ ਹੋਏਗਾ ਔਰ ਜਿਨ੍ਹਾਂ ਕੋਲ ਆਈਫੋਨ ਹੋਏਗਾ, ਸਫਾਰੀ ਹੈ ਜਿਹੜਾ ਉਹ ਚੱਲਦਾ ਹੋਏਗਾ। ਇਹਨਾਂ ਤਿੰਨਾਂ ਚੋਂ ਤਿੰਨਾਂ ਚੋਂ ਕਿਸੇ ਨੂੰ ਵੀ ਓਪਨ ਕਰੋ। ਜਦੋਂ ਓਪਨ ਕਰਾਂਗੇ, ਉੱਥੇ ਸਰਚ ਦੀ ਆਪਸ਼ਨ ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਦਿਖਦੀ ਹੈ। ਸਰਚ ਦੀ ਆਪਸ਼ਨ ਤੇ ਕਲਿੱਕ ਕਰੋ। ਜਦੋਂ ਸਰਚ ਦੀ ਆਪਸ਼ਨ ਤੇ ਕਲਿੱਕ ਕਰੋਗੇ, ਸਟੈਪ ਫਸਟ ਤੁਸੀਂ ਕੀ ਕਰਨਾ ਹੈ? ਉੱਥੇ ਤੁਸੀਂ ਸਰਚ ਕਰਨਾ ਹੈ। ਦੇਖੋ, ਜਿਸ ਤਰ੍ਹਾਂ ਮੈਂ ਲਿਖ ਰਿਹਾ ਸੇਮ ਉਸੇ ਤਰ੍ਹਾਂ, Punjabi University Patiala date sheet ਦੋ ਹਜ਼ਾਰ ਪੱਚੀ। ਜਦੋਂ ਤੁਸੀਂ ਇੰਨਾ ਹੀ ਭਰੋਗੇ, Punjabi University Patiala date sheet ਦੋ ਹਜ਼ਾਰ ਪੱਚੀ ਦਾ ਆਪਸ਼ਨ ਤੁਹਾਨੂੰ ਆਪਣੇ ਆਪ ਉੱਥੇ ਦਿਖ ਜਾਵੇਗਾ। ਉਸ ਦੇ ਉੱਪਰ ਤੁਸੀਂ ਕਲਿੱਕ ਕਰ ਦਿਓ। ਜਦੋਂ ਤੁਸੀਂ ਉਸ ਦੇ ਉੱਪਰ ਕਲਿੱਕ ਕਰੋਗੇ ਤਾਂ ਉਸ ਤੋਂ ਅੱਗੇ ਜਿਹੜਾ ਵੀ ਪੇਜ ਖੁੱਲੇਗਾ, ਉਸ ਦਾ ਜਿਹੜਾ ਫਸਟ ਆਪਸ਼ਨ ਹੋਏਗਾ, ਦੇਖੋ, click on the first option, first option ਤੇ ਹੀ ਤੁਸੀਂ ਨੇ ਕਲਿੱਕ ਕਰਨਾ ਹੈ। ਉਹ ਜਿਹੜੀ ਫਸਟ ਆਪਸ਼ਨ ਹੈ ਉਹ ਹੋਏਗੀ Date sheet. ਇਸ ਤਰ੍ਹਾਂ ਕੱਲਾ ਇਸ ਤਰ੍ਹਾਂ ਲਿਖਿਆ ਹੋਏਗਾ Date sheet. ਸਾਰਿਆਂ ਦੇ ਮੋਬਾਈਲ ਤੇ ਦੇਖੋ ਇਸ ਤਰ੍ਹਾਂ ਆਏਗਾ। ਜਦੋਂ ਤੁਸੀਂ ਉਸ ਤੇ ਕਲਿੱਕ ਕਰੋਗੇ Date sheet ਤੇ, ਤਾਂ ਤੁਹਾਡੇ ਸਾਹਮਣੇ ਜਿਹੜਾ ਪੇਜ ਖੁੱਲੇਗਾ, ਤੁਸੀਂ ਧਿਆਨ ਨਾਲ ਜੇਕਰ ਦੇਖੋਗੇ, ਬਰੀਕ ਜਿਹੇ ਅੱਖਰਾਂ ਦੇ ਵਿੱਚ ਉੱਪਰਲੀ ਸਾਈਡ ਲਿਖਿਆ ਹੋਏਗਾ ਥਿਉਰੀ, ਲੈਫਟ ਸਾਈਡ ਤੇ ਬਿਲਕੁਲ ਥਿਉਰੀ, ਉਸ ਤੋਂ ਬਾਅਦ practical, news, gazette, merit list, cut list। ਦੇਖੋ, ਸਾਰਿਆਂ ਦੇ ਇਸ ਤਰ੍ਹਾਂ ਲਿਖਿਆ ਆ ਰਿਹਾ ਨਾ? ਔਰ ਨੀਚੇ ਤੁਹਾਨੂੰ ਲਿਖਿਆ ਦਿਖੇਗਾ "Previous date sheet, click here"। ਠੀਕ ਹੈ? ਔਰ ਤੁਹਾਡੇ ਸਾਹਮਣੇ ਡੇਟ ਸ਼ੀਟਸ ਨੇ ਜਿਹੜੀਆਂ ਨੀਚੇ ਉਹ ਆ ਗਈਆਂ ਨਿਕਲ ਕੇ, ਠੀਕ ਹੈ? ਆਪਸ਼ਨ ਵੀ ਮੈਂ ਤੁਹਾਨੂੰ ਦੇਖੋ ਸਾਰੇ ਉਸੇ ਤਰ੍ਹਾਂ ਲਿਖ ਕੇ ਦੱਸ ਰਿਹਾ ਵੀ ਜਿਹੜਾ ਪੇਜ ਖੁੱਲੇਗਾ ਨਾ, ਉਹਦੇ ਬਿਲਕੁਲ ਉੱਪਰ ਥੋੜੇ ਜਿਹੇ ਬਰੀਕ ਅੱਖਰਾਂ ਦੇ ਵਿੱਚ ਇੱਧਰ ਥਿਉਰੀ, ਪ੍ਰੈਕਟੀਕਲ, ਨਿਊਜ਼ ਇਸ ਤਰ੍ਹਾਂ ਲਿਖਿਆ ਹੋਇਆ ਹੈ। ਉਸ ਤੋਂ ਨੀਚੇ ਤੁਹਾਨੂੰ ਦਿਖੇਗਾ ਪ੍ਰੀਵੀਅਸ Date sheet. ਇੱਕ ਸਾਈਡ ਤੇ ਸਰਚ ਦਾ ਆਪਸ਼ਨ ਦਿਖੇਗਾ ਤੁਹਾਨੂੰ। ਸਰਚ ਦਾ ਆਪਸ਼ਨ, ਸਰਚ ਦੇ ਆਪਸ਼ਨ ਦੇ ਸਾਹਮਣੇ ਹੀ ਤੁਹਾਨੂੰ ਲਿਖੇਗਾ ਦਿਖੇਗਾ ਦੇਖੋ ਸ਼ੋ, ਇਸ ਤਰ੍ਹਾਂ ਸ਼ੋ ਲਿਖਿਆ ਹੋਇਆ ਹੈ। ਇੱਧਰ ਇਸ ਤੇ ਸੌ ਲਿਖਿਆ ਹੋਏਗਾ, ਹਨਾ, ਔਰ ਐਂਟਰੀਜ਼ ਲਿਖਿਆ ਹੋਏਗਾ। ਐਂਟਰੀਜ਼ ਤੋਂ ਬਾਅਦ ਜੇਕਰ ਨੀਚੇ ਦੇਖੋਗੇ, ਇੱਕ ਸਾਈਡ ਤੇ ਲਿਖਿਆ ਹੋਏਗਾ ਪਾਰਟਿਕੂਲਰ ਔਰ ਇੱਕ ਸਾਈਡ ਤੇ ਲਿਖਿਆ ਹੋਏਗਾ ਅਪਲੋਡ। ਤਾਂ ਜਿਹੜੇ ਇਹ ਪਾਰਟਿਕੂਲਰਸ ਨੇ, ਇਹ ਤੁਹਾਡੀ Date sheet ਹੈ। ਮੈਂ ਸਿਰਫ ਇੱਥੇ ਇੱਕ ਲਿਖਿਆ। ਮੰਨ ਲਓ ਫਸਟ ਆਪਸ਼ਨ ਤੁਹਾਡਾ ਇਹ ਆਉਂਦਾ I T E P B A B Ed semester, ਠੀਕ ਹੈ, ਸੈਕੰਡਰੀ ਸਟੇਜ, ਅੱਗੇ ਹੋਰ ਵੀ ਕੁਝ ਲਿਖਿਆ ਹੋਏਗਾ। ਉਸ ਦੇ ਸਾਹਮਣੇ ਡੇਟ ਲਿਖੀ ਹੋਏਗੀ ਵੀ ਕਿੰਨੀ ਡੇਟ ਨੂੰ, ਕਿੰਨੀ ਤਰੀਕ ਨੂੰ ਇਹ ਜਿਹੜੀ Date sheet ਹੈ ਉਹਨਾਂ ਨੇ ਪਾਈ ਹੈ। ਉਸ ਤੋਂ ਅੱਗੇ ਫੇਰ ਲਿਖਿਆ ਹੋਏਗਾ, ਮੰਨ ਲਓ I T E P B A B Ed secondary stage ਦਾ ਮੰਨ ਲਓ ਸਮੈਸਟਰ ਕੈਮਾ ਵੀ, ਮੰਨ ਲਓ ਉਸ ਤੋਂ ਅੱਗੇ ਇੱਥੇ ਆਪਸ਼ਨ ਆਏਗੀ B A semester first, ਇਸ ਤਰ੍ਹਾਂ ਲਿਖਿਆ ਹੋਏਗਾ, ਹਨਾ। ਤਾਂ ਉਹ ਤੁਸੀਂ ਦੇਖ ਲਓ ਵੀ ਕਿੰਨੇ ਤਰੀਕ ਨੂੰ ਹੋਈ ਹੈ ਇਸ਼ੂ। ਤਾਂ ਉਹਦੇ ਜਦੋਂ ਤੁਸੀਂ ਜਿਹੜਾ ਤੁਹਾਡਾ ਜਿਹੜੀ ਕਲਾਸ ਦੇ ਵਿੱਚ ਤੁਸੀਂ ਪੜ੍ਹਦੇ ਹੋ, ਮੰਨ ਲਓ ਤੁਸੀਂ ਬੀਏ ਸਮੈਸਟਰ ਫਸਟ ਦੇ ਵਿੱਚ ਪੜ੍ਹਦੇ ਹੋ, ਬੀਏ ਸਮੈਸਟਰ ਫਸਟ ਵਾਲੇ ਤੇ ਕਲਿੱਕ ਕਰੋ ਤਾਂ ਤੁਹਾਡੀ Date sheet ਉੱਥੇ ਸਾਹਮਣੇ ਆ ਜਾਵੇਗੀ। ਇੱਕ ਚੀਜ਼ ਦੇ ਵਿੱਚ ਕਨਫਿਊਜ਼ਨ ਨਾ ਹੋਇਓ ਤੁਸੀਂ ਸਾਰੇ, ਦੇਖੋ ਧਿਆਨ ਨਾਲ ਸੁਣੋ। ਹੁਣ ਜਿਹੜਾ ਕੋਰਸ ਹੈ ਬੀਏ ਦਾ, ਇੱਕ ਤਾਂ ਦੇਖੋ ਚਾਰ ਸਾਲਾ ਕੋਰਸ ਹੈ, ਇੱਕ ਤਿੰਨ ਸਾਲਾ ਕੋਰਸ ਹੈ, ਹਨਾ। ਕਈ ਬੱਚੇ ਚਾਰ ਸਾਲ ਦਾ ਕੋਰਸ ਕਰ ਰਹੇ ਨੇ, ਤਾਂ ਉੱਥੇ ਲਿਖਿਆ ਹੋਏਗਾ ਬੀਏ ਬੀਐਡ, ਤਾਂ ਤੁਸੀਂ ਬੀਏ ਬੀਐਡ ਤੇ ਲਿਖ ਕਲਿੱਕ ਕਰਨਾ ਹੈ। B A B Ed four year course ਇਹ ਲਿਖਿਆ ਵੀ ਹੋਏਗਾ ਉੱਥੇ ਆਪਸ਼ਨ ਦੇ ਵਿੱਚ, ਜਿੱਥੇ ਲਿਖਿਆ ਸੈਕੰਡਰੀ ਸਟੇਜ, ਅੱਗੇ ਲਿਖਿਆ ਵੀ ਹੋਏਗਾ ਫੋਰ ਈਅਰ ਕੋਰਸ। ਜੇ ਤੁਸੀਂ ਚਾਰ ਸਾਲਾਂ ਦਾ ਕੋਰਸ ਕਰ ਰਹੇ ਹੋ, ਤੁਹਾਡੇ ਕਾਲਜ ਦੇ ਵਿੱਚ ਤੁਹਾਨੂੰ ਪਤਾ ਹੀ ਹੋਏਗਾ ਤੁਸੀਂ ਕਿਹੜਾ ਕੋਰਸ ਕਰ ਰਹੇ ਹੋ, ਬੀਏ ਬੀਐਡ ਕਰ ਰਹੇ ਹੋ ਜਾਂ ਇਕੱਲਾ ਤਿੰਨ ਸਾਲ ਦਾ ਕੋਰਸ ਕਰ ਰਹੇ ਹੋ ਬੀਏ। ਜੇਕਰ ਬੀਏ ਬੀਐਡ ਕਰ ਰਹੇ ਹੋ ਤਾਂ ਤੁਸੀਂ ਜਿਹੜਾ ਤੁਹਾਡਾ ਉਹ ਸਮੈਸਟਰ ਹੈ ਉੱਥੇ ਲਿਖਿਆ ਹੋਏਗਾ, ਮੰਨ ਲਓ ਤੁਸੀਂ ਬੀਏ ਬੀਐਡ ਦਾ ਕੋਰਸ ਕਰ ਰਹੇ ਹੋ ਚਾਰ ਸਾਲ ਦਾ, ਤੁਸੀਂ ਫਸਟ ਸਮੈਸਟਰ ਦੇ ਵਿੱਚੋਂ, ਤਾਂ ਤੁਸੀਂ ਬੀਏ ਬੀਐਡ ਦੇਖਣਾ ਹੈ, ਉਸ ਤੋਂ ਬਾਅਦ ਸਮੈਸਟਰ ਦੇਖਣਾ ਹੈ ਇਹ ਕਿਹੜੇ ਸਮੈਸਟਰ ਦੀ Date sheet ਹੈ, ਤਾਂ ਉਸ ਤੇ ਹੀ ਕਲਿੱਕ ਕਰਨਾ ਹੈ। ਜੇ ਬੀਏ ਬੀਐਡ ਦਾ ਤੁਹਾਡਾ ਥਰਡ ਸਮੈਸਟਰ ਹੈ ਤਾਂ ਥਰਡ ਸਮੈਸਟਰ ਤੇ ਕਲਿੱਕ ਕਰਨਾ ਹੈ। ਜੇਕਰ ਤੁਸੀਂ ਬੀਏ ਬੀਐਡ ਚਾਰ ਸਾਲ ਚਾਰ ਸਾਲਾ ਕੋਰਸ ਨਹੀਂ ਕਰ ਰਹੇ, ਇਕੱਲਾ ਬੀਏ ਕਰ ਰਹੇ ਹੋ, ਮੰਨ ਲਓ ਬੀਏ ਦੇ ਪੰਜਵੇਂ ਸਮੈਸਟਰ ਦੇ ਵਿੱਚੋਂ, ਤਾਂ ਤੁਸੀਂ ਇਸ ਤਰ੍ਹਾਂ ਦੇਖਣਾ ਹੈ ਬੀਏ ਸਮੈਸਟਰ ਫਿਫਥ, ਤਾਂ ਬੀਏ ਬੀਐਡ ਨਹੀਂ ਹੋਏਗਾ, ਇਕੱਲਾ ਬੀਏ ਹੋਏਗਾ, ਬੀਏ ਸਮੈਸਟਰ ਫਿਫਥ, ਤਾਂ ਉਸ ਤੇ ਕਲਿੱਕ ਕਰੋ, ਤੁਹਾਡੀ Date sheet ਹੈ ਜਿਹੜੀ ਉਹ ਆ ਜਾਵੇਗੀ। ਅੱਗੇ ਆਪਣੀ Date sheet ਨੋਟ ਕਰ ਲਵੋ। ਬਟ ਜੇਕਰ ਤੁਹਾਨੂੰ ਲੱਭਣ ਦੇ ਵਿੱਚ ਕੋਈ ਮਤਲਬ ਕੋਈ ਥੋੜੀ ਜਿਹੀ ਪ੍ਰੋਬਲਮ ਆ ਰਹੀ ਹੈ, ਇੱਥੇ ਸਰਚ ਦਾ ਆਪਸ਼ਨ ਹੈ ਜਿਹੜਾ, ਇੱਥੇ ਤੁਸੀਂ ਸਰਚ ਵੀ ਕਰ ਸਕਦੇ ਹੋ, ਐਮ ਏ ਲਿਖ ਕੇ, ਬੀਏ ਸਮੈਸਟਰ ਲਿਖ ਕੇ, ਹਨਾ, ਉਹ ਸਰਚ ਕਰ ਸਕਦੇ ਹੋ। ਅਦਰਵਾਈਜ਼ ਤੁਸੀਂ ਸਕਰੋਲ ਕਰਦੇ ਜਾਓ ਨੀਚੇ, ਸਾਰੀਆਂ ਡੇਟ ਸ਼ੀਟਸ ਉੱਥੇ ਆਉਣਗੀਆਂ। ਤੁਸੀਂ ਐਮ ਏ ਕਰ ਰਹੇ ਹੋ, ਬੀਏ ਕਰ ਰਹੇ ਹੋ, ਬੀਐਡ ਕਰ ਰਹੇ ਹੋ, ਤਾਂ ਸਾਰੀਆਂ ਡੇਟ ਸ਼ੀਟਸ ਉੱਥੇ ਤੁਹਾਨੂੰ ਸ਼ੋ ਹੋ ਜਾਣਗੀਆਂ। ਦੇਖੋ ਬਿਲਕੁਲ ਆਸਾਨ ਹੈ, ਹੈ ਨਾ। ਬੱਚੇ ਐਵੇਂ ਕਨਫਿਊਜ਼ ਹੋਈ ਜਾਂਦੇ ਨੇ, ਇੱਕ ਦੂਸਰੇ ਤੋਂ ਪੁੱਛੀ ਜਾਂਦੇ ਨੇ Date sheet ਆ ਗਈ ਬਾਈ, ਮੈਨੂੰ Date sheet ਭੇਜ ਦੇ। ਕਿਸੇ ਤੋਂ Date sheet ਮੰਗਵਾਉਣ ਦੀ ਜ਼ਰੂਰਤ ਨਹੀਂ। ਮੋਬਾਈਲ ਚੱਕੋ, ਇਹ ਜਿਹੜੇ ਸਟੈਪ ਨੇ ਫੋਲੋ ਕਰੋ, ਆਰਾਮ ਨਾਲ ਆਪਣੀ Date sheet ਦੇ ਉੱਪਰ ਪਹੁੰਚੋ ਤੇ ਆਪਣੀ Date sheet ਦੇਖੋ। ਬਸ ਇੰਨਾ ਹੀ ਕੰਮ ਸੀਗਾ, ਤਾਂ ਸਾਰੇ ਤੁਸੀਂ Date sheet ਦੇਖ ਸਕਦੇ ਹੋ, ਠੀਕ ਹੈ। ਸੋ ਇਹ ਬੱਚਿਆਂ ਨੇ ਕਈਆਂ ਨੇ ਮੈਸੇਜ ਕੀਤੇ ਸੀ, ਕਈ ਬੱਚੇ ਮੇਰੇ ਤੋਂ ਹੀ Date sheet ਪੁੱਛੀ ਜਾਂਦੇ ਨੇ, ਤਾਂ ਕਰਕੇ ਮੈਂ ਤੁਹਾਨੂੰ ਵੀਡੀਓ ਬਣਾ ਕੇ ਦੱਸ ਦਿੱਤਾ ਕਿ ਭਾਈ ਇਸ ਤਰ੍ਹਾਂ ਆਪਣੀ Date sheet ਖੁਦ ਹੀ ਚੈੱਕ ਕਰੋ ਅਤੇ ਆਪਣੇ ਅੱਗੇ ਦੋਸਤਾਂ ਮਿੱਤਰਾਂ ਨੂੰ ਵੀ ਇਹ ਵੀਡੀਓ ਸ਼ੇਅਰ ਕਰੋ ਜਿਨ੍ਹਾਂ ਦੇ ਪੇਪਰ ਹੋਣ ਵਾਲੇ ਨੇ, ਹਨਾ, ਤਾਂ ਕਿ ਉਹ ਵੀ ਆਪਣੀ Date sheet ਖੁਦ ਚੈੱਕ ਕਰ ਲੈਣ, ਕਿਸੇ ਦੂਸਰੇ ਤੇ ਨਿਰਭਰ ਨਾ ਹੋਣ। ਠੀਕ ਹੈ, ਸੋ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਉਮੀਦ ਹੈ ਕਿ ਤੁਹਾਨੂੰ Date sheet ਹੈ ਜਿਹੜੀ ਦੇਖਣੀ ਉਹ ਸਾਰਿਆਂ ਨੂੰ ਆ ਗਈ ਹੋਵੇਗੀ।